ਰਾਤ ਇੱਕ ਵੀਡੀਓ ਦੇਖੀ ਆ ਫੇਸਬੁੱਕ ਤੇ ਘੁੰਮਦੀ ਘੁੰਮਦੀ, ਜਿਹਦੇ ਵਿੱਚ ਦਲਜੀਤ ਦੁਸਾਂਝ ਦੀ ਫਿਲਮ ਦੀ ਗੱਲ ਚੱਲਦੀ ਸੀ ਤੇ ਉੱਥੇ ਮੀਡੀਆ ਦੇ ਅੱਗੇ ਸਾਡੇ ਸਿੰਘਾਂ ਸ਼ਹੀਦਾਂ ਬਾਰੇ, ਸਾਡੇ ਆਈਡਲਾਂ ਬਾਰੇ ਮਾੜਾ ਚੰਗਾ ਬੋਲਿਆ ਗਿਆ। ਤੇ ਲੱਖ ਦੀ ਲਾਹਨਤ ਪਾਉਣਾ ਉਹਨਾਂ ਪੰਜਾਬੀਆਂ ਨੂੰ, ਉਹਨਾਂ ਸਿੱਖਾਂ ਨੂੰ, ਜਿਨ੍ਹਾਂ ਨੇ ਗੱਲਾਂ ਸੁਣੀਆਂ, ਬਰਦਾਸ਼ਤ ਕੀਤੀਆਂ ਤੇ ਘਰੇ ਆ ਕੇ ਜਨਾਨੀਆਂ ਦੇ ਨਾਲ ਬੈੱਡਾਂ ਤੇ ਪੈ ਗਏ, ਜਿਨ੍ਹਾਂ ਦਾ ਕੁਛ ਸਰਿਆ ਨਹੀਂ ਹੈਗਾ। ਤੇ ਵੱਡੇ ਦੇਸ਼ ਭਗਤਾਂ ਨੂੰ ਇੱਕ ਗੱਲ ਜ਼ਰੂਰ ਆ ਕਿ ਤੁਸੀਂ ਇਸ ਦੇਸ਼ ਲਈ ਡੱਕਾ ਨਹੀਂ ਤੋੜਿਆ, ਫਿਰ ਵੀ ਤੁਹਾਡੀ ਜ਼ਬਾਨ ਇੰਨੀ ਚੱਲਦੀ ਆ। ਅਸੀਂ 92% ਕੁਰਬਾਨੀਆਂ ਕੀਤੀਆਂ ਇਸ ਮਿੱਟੀ ਲਈ, ਇਸ ਦੇਸ਼ ਲਈ। ਅੱਜ ਵੀ ਜਦੋਂ ਤੁਹਾਡੇ ਤੇ ਕੋਈ ਆਫਤ ਆ ਜਾਂਦੀ ਹੈ ਨਾ, ਲਾਸ਼ਾਂ ਦੇ ਬਕਸੇ ਭਰ ਭਰ ਸਾਡੇ ਪੰਜਾਬ ਨੂੰ ਆਉਂਦੇ ਆ ਤੇ ਅਸੀਂ ਕਦੇ ਲਾਸ਼ਾਂ ਦੀ ਗਿਣਤੀ ਨਹੀਂ ਕੀਤੀ ਹੈਗੀ। ਤੁਸੀਂ ਸਾਨੂੰ ਦੇਸ਼ ਭਗਤੀ ਸਿਖਾਏਂਗੇ ਹੋ? ਤੁਸੀਂ ਸਾਡਾ ਸਬਰ ਪਰਖਦੇ ਪਏ ਹੋ ਸਿਰਫ। ਤੁਸੀਂ ਫਾਲਤੂ ਦੀ ਬਕਵਾਸ ਕਰਦੇ ਹੋ। ਅਸੀਂ ਤੁਹਾਨੂੰ ਨਾ ਮੰਨਣ ਵਾਸਤੇ ਕਹਿੰਦੇ ਆ ਵੀ ਸੰਤਾਂ ਨੂੰ ਹੀਰੋ ਮੰਨੋ, ਨਾ ਅਸੀਂ ਤੁਹਾਡੇ ਦੇਵੀ ਦੇਵਤਿਆਂ ਨੂੰ ਮਾੜਾ ਬੋਲਦੇ ਆ, ਫਿਰ ਵੀ ਤੁਸੀਂ ਸਾਡਾ ਸਬਰ ਪਰਖਦੇ ਹੋ। ਤੁਹਾਡੀਆਂ ਜ਼ਬਾਨਾਂ ਖਿੱਚ ਕੇ ਤੁਹਾਡੇ ਗਲਿਆਂ ਨਾਲ ਲਪੇਟ ਦਾਂਗੇ ਜੇ ਪੰਜਾਬ ਬਾਰੇ ਜਾਂ ਸਾਡੇ ਸਿੰਘਾਂ ਸ਼ਹੀਦਾਂ ਬਾਰੇ ਕਿਸੇ ਨੇ ਥੋੜ੍ਹੀ ਜਿਹੀ ਵੀ ਬਕਵਾਸ ਕੀਤੀ। ਆਪਣੀ ਸੀਮਾ ਦੇ ਵਿੱਚ, ਆਪਣੀ ਲਿਮਟ ਦੇ ਵਿੱਚ ਰਹਿ ਕੇ ਗੱਲ ਕਰੋ, ਜਿਹੜੀ ਗੱਲ ਆ ਉਹ ਕਰੋ, ਫਾਲਤੂ ਨਾ।